ਕੀ ਤੁਸੀਂ ਜਾਣਦੇ ਹੋ ਜਦੋਂ ਬਰੈਡ ਵਾਸਤੇ ਬੇਸਣ ਨੂੰ ਪਾਣੀ 'ਚ ਘੋਲਿਆ ਜਾਂਦਾ ਅਤੇ ਘੋਲਣ ਤੋਂ ਬਾਅਦ ਫਿਰ ਜਿਹੜੇ ਬਰੈਡ ਨੇ ਉਹਨਾਂ 'ਤੇ ਮਸਾਲਾ ਲਾਇਆ ਜਾਂਦਾ, ਆਲੂ, ਧਨੀਆ ਧੁਨੀਆ ਪਾ ਕੇ, ਹੈ ਨਾ।
ਦੇਖੀ ਕੱਲ੍ਹ ਵੀ ਧੁੱਪ ਚੜ੍ਹ ਗਿਆ ਮੈਂ ਕਿਹਾ ਦੇਖੀ ਕੱਲ੍ਹ ਵੀ ਧੁੱਪ ਚੜ੍ਹ ਗਿਆ ਫਿਰ।
ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਚੰਗੀ ਤਰ੍ਹਾਂ। ਫਿਰ ਜਿਹੜੇ ਮੰਨ ਲਓ ਤੁਸੀਂ ਆਲੂ ਫਰਾਈਆਂ ਵੀ ਖਾਧੀਆਂ ਹੋਣਗੀਆਂ, ਫਰਾਈਆਂ ਦੇਖ ਲਓ, ਪਹਿਲਾਂ ਕੱਚੀਆਂ ਕਰਕੇ ਰੱਖੀਆਂ ਜਿਵੇਂ ਨਿਊਡਲ ਨੇ, ਇਹ ਪਹਿਲਾਂ ਬਣਾ ਕੇ ਰੱਖੇ ਜਾਂਦੇ ਨੇ। ਫਿਰ ਸਮੋਸੇ ਨੇ, ਇਹ ਤਿਆਰ ਕਰਕੇ ਰੱਖੇ ਜਾਂਦੇ ਨੇ, ਫਿਰ ਇਹਨੂੰ ਫਰਾਈ ਕਰਿਆ ਜਾਂਦਾ। ਇਸੇ ਤਰ੍ਹਾਂ ਜਿਵੇਂ ਮੰਨ ਲਓ ਤੇਲ ਆ, ਉਹਦੇ ਵਿੱਚ ਟਿੱਕੀਆਂ ਵਾਲੀ ਉਹ ਕਰੀ ਜਾਂਦੀਆਂ ਨੇ, ਬਣਾਈਆਂ ਜਾਂਦੀਆਂ ਨੇ, ਹੈ ਨਾ, ਰਾੜੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਹੁਣ ਜਿਹੜਾ ਆਪਣੇ ਬਰਗਰ ਵਾਲਾ ਬਨ ਹੁੰਦਾ, ਡਬਲ ਰੋਟੀ ਹੁੰਦੀ ਆ, ਉਹ ਵੀ ਤੇਲ ਦੇ ਵਿੱਚ ਫਰਾਈ ਕਿਉਂ ਕਰੀ ਜਾਂਦੀ ਆ? ਅੱਜ ਤੁਹਾਨੂੰ ਪੂਰੀ ਡਿਟੇਲ ਦੱਸਾਂਗੇ ਆਪਾਂ। ਜਦੋਂ ਇਹ ਚੀਜ਼ਾਂ ਫਰਾਈ ਕਰੀ ਜਾਂਦੀਆਂ ਨੇ ਨਾ ਤੇਲ ਦੇ ਵਿੱਚ, ਮੰਨ ਲਓ ਡਬਲ ਰੋਟੀ ਫਰਾਈ ਕਰਤੀ, ਡਬਲ ਰੋਟੀ ਫਰਾਈ ਕਰਤੀ, ਉਹਦੇ ਵਿੱਚ ਤੇਲ ਫਰਾਈ ਹੋ ਗਿਆ, ਉਹਦੇ ਵਿੱਚ ਸਮੋਸੇ ਫਰਾਈ ਹੋ ਗਏ, ਸਾਰਾ ਕੁਝ ਫਰਾਈ ਹੋ ਗਿਆ। ਫਿਰ ਇਹ ਕੀ ਕਰਦੇ, ਡਬਲ ਰੋਟੀ ਨੂੰ ਕੱਟ ਲੈਂਦੇ ਨੇ।
ਆਉਂਦਾ ਆਉਂਦਾ ਕਿਉਂ ਨਹੀਂ?
ਕੱਟਣ ਤੋਂ ਬਾਅਦ ਕੀ ਕਰਦੇ ਨੇ, ਇਹ ਇਹਦੇ ਵਿੱਚ ਟਿੱਕੀ ਰੱਖਦੇ ਨੇ। ਟਿੱਕੀ ਰੱਖਣ ਤੋਂ ਬਾਅਦ ਸੌਸ ਲਾਉਂਦੇ ਨੇ।
ਮੈਂ ਹੌਲੀ ਹੌਲੀ ਆਉਂਦਾ।
ਪਹਿਲਾਂ ਸੌਸ ਲਾਉਂਦੇ ਨੇ ਸੱਚੋਂ, ਫਿਰ ਟ ਆਪਣੇ ਲਾਲ ਸੌਸ ਹੋ ਗਈ, ਫਿਰ ਗਰੀਨ ਸੌਸ ਹੋ ਗਈ, ਫਿਰ ਟਿੱਕੀ ਰੱਖਦੇ ਨੇ, ਫਿਰ ਵਿੱਚ ਨਿਊਡਲ ਵਗੈਰਾ ਰੱਖਦੇ ਨੇ। ਇਹ ਸਾਰਾ ਟੋਟਲੀ ਮਿਲਾ ਕੇ ਬਾਈ, ਮੇਨ ਗੱਲ ਦੱਸਾਂ, ਇਹ ਫਾਸਟਫੂਡ ਬਣਾਉਂਦੇ ਨੇ।
ਆਉਂਦਾ ਚਾਹੀਦਾ ਹੀ ਆ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।